ਦਿਓ, ਸਮਾਂ ਦਿਓ। ਸਮਾਂ ਤੁਹਾਡੇ ਕੰਮਾਂ ਲਈ ਤੁਹਾਨੂੰ ਦਿੱਤਾ, ਪਰ ਪੰਜ ਰਾਜ ਸਭਾ ਦੇ ਮੈਂਬਰ ਤੇ ਹੁਣੇ ਹੀ, ਉਹਨਾਂ ਬਾਰੇ ਤਾਂ ਹੁਣੇ ਹੀ ਬੋਲਾਂਗੇ ਨਾ। ਉਹ ਤੇ ਅੱਜ ਚੁਣ ਕੇ ਇਲੈਕਟ ਹੋ ਕੇ ਨਿਰਵਿਰੋਧ ਚਲੇ ਵੀ ਗਏ। ਮੈਂ ਪਹਿਲਾਂ ਕਿਹਾ ਸੀ ਚਲੇ ਜਾਣਗੇ, ਹਲੇ ਦੋ ਹੋਰ ਜਾਣੇ ਜੇ। ਉਹ ਤਾਂ ਨਿਰਵਿਰੋਧ ਚੁਣ ਕੇ ਚਲੇ ਗਏ। ਤੁਸੀਂ ਕੀ ਕੀਤਾ? ਕੀ ਰੋਕ ਸਕੇ ਹੋ? ਚੁੱਲੂ ਭਰ ਪਾਣੀ ਚ ਡੁੱਬ ਮਰੋ। ਦਿੱਲੀ ਦਾ ਨਮੂਨਾ ਲਿਆਏ ਹੋ ਤੁਸੀਂ, ਨਮੂਨਿਓ ਕੀ ਕਰਕੇ ਦਿੱਤਾ ਜੇ? ਹੁਣ ਆ ਜਾਓ, ਕਰ ਕੀ ਰਹੀ ਹੈ ਭ- ਭਗਵੰਤ ਮਾਨ? ਫਿਰ ਮੈਂ ਕਹਾਂਗਾ ਦਿੱਲੀ ਦਾ ਨਮੂਨਾ ਕੀ ਕਰ ਰਿਹਾ ਪੰਜਾਬ ਵਾਸਤੇ। ਮੇਰੀ ਇਸ ਗੱਲ ਨੂੰ ਵੀ ਨੋਟ ਕਰਿਆ ਜੇ, ਬੜੀ ਵੱਡੀ ਗੱਲ ਆ, ਪੰਜਾਬ ਦੀ ਸਾਹ ਰਗ ਦੀ ਗੱਲ ਹੈ। ਪੰਜਾਬ ਨੂੰ ਬੰਜਰ ਬਣਾਉਣ ਵਾਲੇ ਪਾਸੇ ਭਗਵੰਤ ਮਾਨ ਤੁਰ ਪਿਆ ਜੇ, ਕਿਉਂਕਿ ਭਗਤ ਸਿੰਘ ਇਹੀ ਚਾਹੁੰਦਾ ਸੀ, ਗਾਂਧੀ ਦਾ ਚਰਖਾ ਇਹੀ ਚਾਹੁੰਦਾ ਸੀ, ਕੇਜਰੀਵਾਲ ਵੀ ਇਹੀ ਚਾਹੁੰਦਾ, ਉਹਨਾਂ ਦਾ ਹੀ ਨੁਮਾਇੰਦਾ। ਕੀ ਹੋਇਆ ਜੇ? ਅੱਜ ਤੱਕ ਪੰਜਾਬ ਨੂੰ ਪਿਛਲੇ ਗਿਆਰਾਂ ਜਿੰਨੀਆਂ ਵੀ ਸਰਕਾਰਾਂ ਰਹੀਆਂ ਨੇ, ਉਹਨਾਂ ਨੇ ਕਦੇ ਵੀ ਦਿੱਲੀ ਨੂੰ ਦੋ ਸੌ ਛੱਤੀ ਕਿਊਸਿਕ ਤੋਂ ਵੱਧ ਪਾਣੀ ਨਹੀਂ ਸੀ ਦਿੱਤਾ। ਦੋ ਸੌ ਛੱਤੀ ਕਿਊਸਿਕ ਤੋਂ ਵੱਧ ਪਾਣੀ ਪੰਜਾਬ ਦੀਆਂ ਨਹਿਰਾਂ ਤੋਂ ਦਿੱਲੀ ਨੂੰ ਨਹੀਂ ਸੀ ਦਿੱਤਾ ਗਿਆ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਵੱਲੋਂ। ਹੁਣ ਪਿਛਲੇ ਜਦ ਤੋਂ ਭਗਵੰਤ ਮਾਨ ਬਣਿਆ ਜੇ, ਉਦੋਂ ਤੋਂ ਕੀ ਹੋ ਰਿਹਾ? ਅੱਖਾਂ ਖੋਲ੍ਹ ਲਓ ਆਪਣੀਆਂ। ਇਹ ਸਿਰਫ ਸੀ ਫਾਈਵ ਚੈਨਲ ਹੀ ਤੁਹਾਡੀਆਂ ਅੱਖਾਂ ਖੋਲ੍ਹੇਗਾ ਜੇ, ਕਿਸੇ ਹੋਰ ਚੈਨਲ, ਕਿਉਂਕਿ ਪੈਸਾ ਬੜੀ ਵੱਡੀ ਚੀਜ਼ ਹੁੰਦੀ ਹੈ। ਮੈਂ ਨਹੀਂ ਕਹਿੰਦਾ ਕਿਸੇ ਨੂੰ ਮਿਲਿਆ ਨਹੀਂ ਮਿਲਿਆ, ਪਰ ਇੱਕ ਐਸੀ ਸ਼ਕਤੀ ਹੈ ਪੈਸਾ, ਮੈਂ ਧਨ ਇੱਕ ਐਸੀ ਸ਼ਕਤੀ ਹੈ, ਸੱਤਾ ਇੱਕ ਐਸੀ ਸ਼ਕਤੀ ਹੈ ਜਿਹੜੇ ਸਭ ਦੇ ਕੰਨਾਂ ਵਿੱਚ ਸ਼ੀਸ਼ਾ ਪਾ ਦਿੰਦੀ ਹੈ, ਅੱਖਾਂ ਨੂੰ ਅੰਨ੍ਹਿਆ ਕਰ ਦਿੰਦੀ ਹੈ, ਜੀਭ ਨੂੰ ਸੀਹ ਦਿੰਦੀ ਹੈ। ਤੇ ਫਿਰ ਉਹ ਅੰਨ੍ਹਭਗਤਤਾ ਵਿੱਚ ਉਹੀ ਕਹਿੰਦੇ ਨੇ ਜੋ ਉਹਨਾਂ ਦੇ ਆਕਾ ਕੇਜਰੀਵਾਲ ਤੇ ਭਗਤ ਸਿੰਘ ਦੇ ਨਮੂਨੇ ਭਗਵੰਤ ਮਾਨ, ਦਿੱਲੀ ਦੇ ਨਮੂਨੇ ਭਗਵੰਤ ਮਾਨ ਜੀ ਕਹਿਣਗੇ, ਫਿਰ ਉਹੀ ਕਹਿਣਗੇ। ਦਿੱਲੀ ਦਾ ਨਮੂਨਾ ਰਾਜ ਹੈ ਨਾ, ਦਿੱਲੀ ਦਾ ਨਮੂਨਾ ਭਗਵੰਤ ਮਾਨ। ਉਹਨੇ ਕੀ ਕੀਤਾ? ਦੋ ਸੌ ਛੱਤੀ ਕਿਊਸਿਕ ਪਾਣੀ ਬੰਦ ਆ ਦਿੱਲੀ ਦਾ ਜਿਹੜਾ ਪਿਛਲੇ ਸਮੇਂ ਤੋਂ ਜਾ ਰਿਹਾ। ਜਦ ਤੋਂ ਭਗਵੰਤ ਮਾਨ ਬਣਿਆ, ਬਿਨਾਂ ਕਿਸੇ ਦੀ ਇਜਾਜ਼ਤ ਤੋਂ, ਬਿਨਾਂ ਵਿਧਾਨ ਸਭਾ ਤੋਂ ਪੁੱਛੇ, ਬਿਨਾਂ ਆਪਣੀ ਕੈਬਨਿਟ ਤੋਂ ਪੁੱਛੇ, ਬਿਨਾਂ ਪੰਜਾਬ ਦੇ ਲੋਕਾਂ ਨੂੰ ਦੱਸੇ, ਬਿਨਾਂ ਮੀਡੀਆ ਹੀ ਚਾਹੇ, ਭਗਵੰਤ ਮਾਨ ਨੇ ਚਾਰ ਸੌ ਬਿਆਸੀ ਕਿਊਸਿਕ ਪਾਣੀ ਦਿੱਲੀ ਨੂੰ ਦੇਣਾ ਸ਼ੁਰੂ ਕਰ ਦਿੱਤਾ ਜੇ। ਚਾਰ ਸੌ ਬਿਆਸੀ ਕਿਊਸਿਕ ਪਾਣੀ, ਕਿੱਥੇ ਦੋ ਸੌ ਛੱਤੀ ਤੇ ਕਿੱਥੇ ਚਾਰ ਸੌ ਬਿਆਸੀ ਕਿਊਸਿਕ ਪਾਣੀ, ਚਾਰ ਸੌ ਬਿਆਸੀ ਕਿਊਸਿਕ ਪਾਣੀ ਦਿੱਲੀ ਨੂੰ ਜਾ ਰਿਹਾ ਇਸ ਵੇਲੇ। ਦੋ ਸੌ ਛੱਤੀ ਕਿਊਸਿਕ ਪਾਣੀ ਦਿੱਲੀ ਨੂੰ ਜਾਣਾ ਚਾਹੀਦਾ ਸੀ। ਇਸ ਚੀਜ਼ ਨੂੰ ਤੁਸੀਂ ਸਮਝੋ। ਇਹ ਕਰ ਰਿਹਾ ਜੇ ਦਿੱਲੀ ਦਾ ਨਮੂਨਾ ਭਗਵੰਤ ਮਾਨ ਤੁਹਾਡੇ ਪੰਜਾਬ ਨਾਲ। ਇਹ ਧੱਕੇਸ਼ਾਹੀਆਂ ਕਿ ਸਾਲ ਦੋ ਸਾਲ ਜਦੋਂ ਇਹ ਇਹ ਸਾਰਾ ਸਾਰੀਆਂ ਚੀਜ਼ਾਂ ਕਾਇਮ ਹੋ ਜਾਣਗੀਆਂ, ਦ੍ਰਿੜ ਹੋ ਜਾਣਗੀਆਂ, ਕਾਨੂੰਨ ਬਣ ਜਾਣਗੀਆਂ, ਉਦੋਂ ਬੋਲੋਗੇ? ਉਦੋਂ ਬੋਲ ਕੇ ਕੀ ਕਰੋਗੇ? ਫਿਰ ਤਾਂ ਸਾਰਾ ਕੁਝ ਲੁੱਟਿਆ ਪੁੱਟਿਆ ਗਿਆ, ਫਿਰ ਤਾਂ ਤੁਹਾਨੂੰ ਕੰਗਾਲ ਕਰ ਦਿੱਤਾ, ਪਿੰਜਰ ਬਣਾ ਕੇ ਸੁੱਟ ਦਿੱਤਾ, ਤੇ ਫਿਰ ਕੀ ਬੋਲੋਗੇ? ਕਬਰਾਂ ਵਿੱਚੋਂ ਬੋਲੋਗੇ? ਇਹ ਹੋ ਰਿਹਾ ਜੇ ਪੰਜਾਬ ਨਾਲ, ਸਪਸ਼ਟ ਤੌਰ ਤੇ ਹੋ ਰਿਹਾ ਪੰਜਾਬ ਨਾਲ। ਇੱਕ ਆਖਰੀ ਗੱਲ ਫੇਰ ਕਰਕੇ ਬਾਕੀ ਗੱਲਾਂ ਫਿਰ ਤੁਹਾਡੇ ਨਾਲ ਕਰ ਲਾਂਗਾ, ਕਿਉਂਕਿ ਇਤਨੀ ਤੇਜ਼ੀ ਨਾਲ ਭਗਵੰਤ ਮਾਨ ਪੰਜਾਬ ਦੇ ਸੱਤਾ ਨੂੰ, ਪੰਜਾਬ ਦੀ ਲਾਂਬੂ ਲਾ ਰਿਹਾ, ਪੰਜਾਬ ਪੱਖੀ ਸੱਤਾ ਨੂੰ ਤੇ ਪੰਜਾਬ ਵਿਰੋਧੀ ਸੱਤਾ ਬਰਕਰਾਰ ਕਰ ਰਿਹਾ, ਇਤਨੀ ਤੇਜ਼ੀ ਨਾਲ ਕਰ ਰਿਹਾ ਜਿਸ ਦੀਆਂ ਸੂਹਾਂ ਵੀ ਨਹੀਂ ਕਿਤਲੇ ਨਿਕਲਣ ਦਿੰਦੇ। ਇਸੇ ਲਈ ਹੀ ਭਗਵੰਤ ਮਾਨ ਨੇ ਮੋਦੀ ਦੇ ਚਰਨਾਂ ਤੇ ਚੱਲਦੇ ਹੋਏ, ਪਦ ਚਿੰਨ੍ਹਾਂ ਤੇ ਚੱਲਦੇ ਹੋਏ ਆਪਣੇ ਦਫ਼ਤਰ ਵਿੱਚ ਸਟੂਡੀਓ ਬਣਵਾ ਲਿਆ। ਕਾਹਦੇ ਲਈ? ਕਿ ਉਹ ਅੱਜ ਤੋਂ ਬਾਅਦ ਪ੍ਰੈਸ ਨੂੰ ਨਹੀਂ ਮਿਲੇਗਾ। ਸਵਾਲ ਕਰੋਗੇ ਤੇ ਬੁਰੇ ਜਵਾਬ ਦੇਣੇ ਪੈਣਗੇ, ਕਿਉਂ ਦਿੱਤੇ ਜਾਣ? ਡਿਕਟੇਟਰਸ਼ਿਪ ਹਿਟਲਰ ਦੀ ਪਾਲਿਸੀ ਤੇ ਚੱਲ ਰਿਹਾ। ਹਿਟਲਰ ਨੇ ਇਹੀ ਕੰਮ ਕੀਤਾ ਸੀ। ਹਿਟਲਰ ਨੇ ਆਪਣੇ ਉਹਦੇ ਵਿੱਚ ਕੈਬਨਿਟ ਵਿੱਚ ਇੱਕ ਸੈੱਲ ਬਣਾ ਦਿੱਤਾ ਸੀ, ਮਿਨਿਸਟਰੀ ਬਣਾ ਦਿੱਤੀ ਸੀ ਕਿ ਤੂੰ ਮੇਰੇ ਸਟੂਡ ਗਵਰਨਮੈਂਟ ਵੱਲੋਂ ਹਿੱਟ।